ਪੰਜਾਬ ਦੇ ਵਿੱਚ ਨਿਵੇਸ਼ ਲਿਆਉਣ ਵਾਸਤੇ, ਪੰਜਾਬ ਦੇ ਵਿੱਚ ਹੋਰ ਇੰਡਸਟਰੀ, ਕਾਰੋਬਾਰ ਲਿਆਉਣ ਵਾਸਤੇ ਪੰਜਾਬ ਸਰਕਾਰ ਨੇ ਕੁਝ ਐਲਾਨ ਕੀਤੇ ਨੇ। ਐਲਾਨ ਤੇ ਵੇਖਣ ਨੂੰ ਫਸਟ ਲੁੱਕ ਦੇ ਵਿੱਚ ਆਪਾਂ ਵੇਖੀਏ ਤੇ ਬਹੁਤ ਵਧੀਆ ਵਾ, ਪਰ ਇਹ ਕਦਮ ਬਹੁਤ ਦੇਰ ਨਾਲ ਆਏ। ਇਹ ਸਰਕਾਰ ਬਣੀ ਨੂੰ ਆਲਮੋਸਟ 3, 3.25 ਸਾਲ ਹੋ ਗਏ ਆ ਔਰ ਹੁਣ ਕਰੀਬ ਜੇ ਆਪਾਂ ਅਖੀਰਲੇ 3 ਤੋਂ 6 ਮਹੀਨੇ ਕੱਢ ਦਈਏ, ਜਦੋਂ ਇੱਕ ਇਲੈਕਸ਼ਨੇਰਿੰਗ ਦਾ ਟਾਈਮ ਆ ਜਾਂਦਾ ਵਾ, ਸਾਲ ਡੇਢ ਸਾਲ ਕਰੀਬ ਰਹਿ ਗਿਆ ਵਾ। ਸੋ ਬਹੁਤ ਦੇਰੀ ਦੇ ਨਾਲ ਇਹ ਪਾਲਿਸੀ ਲਿਆਂਦੀ ਗਈ ਹੈ। ਜੇ ਅੱਜ ਤੋਂ ਇਨਵੈਸਟਮੈਂਟਸ ਦੇ ਵਾਸਤੇ ਇੱਕ ਨੀਤੀ 2.5 ਸਾਲ, 3 ਸਾਲ ਪਹਿਲਾਂ ਬਣਾਈ ਜਾਂਦੀ ਤੇ ਹੁਣ ਤੱਕ ਕਾਫੀ ਇਨਵੈਸਟਮੈਂਟ ਆਉਣੀ ਸੀ ਤੇ ਆ ਜਾਣੀ ਸੀ। ਤੇ ਹੁਣ ਤੇ ਪਤਾ ਨਹੀਂ ਲੱਗਣਾ ਜਦੋਂ ਤੱਕ ਇਨਵੈਸਟਮੈਂਟ ਆਉਣੀ ਸ਼ੁਰੂ ਹੋਣੀ ਆ, ਕਾਰਖਾਨੇ ਚੱਲਣੇ ਸ਼ੁਰੂ ਹੋਣੇ ਆ ਜਾਂ ਕਾਰਖਾਨੇ ਦੀ ਬਿਲਡਿੰਗਸ ਕੰਪਲੀਟ ਹੋਣਗੀਆਂ, ਉਦੋਂ ਤੱਕ ਆਪਾਂ ਨੂੰ ਪਤਾ ਹੀ ਆ ਕਿ ਚੋਣਾਂ ਆ ਜਾਣੀਆਂ ਵਾ ਔਰ ਚੋਣਾਂ ਦੇ ਵਿੱਚ ਇੱਕ ਅਨਸਰਟਨਟੀ ਦਾ ਮਾਹੌਲ ਜਿਹੜਾ ਵਾ ਉਹ ਸਾਹਮਣੇ ਆ ਜਾਂਦਾ ਵਾ। ਲੈਂਡ ਐਕੁਜੀਸ਼ਨ ਦੇ ਵਿੱਚ ਹੀ ਬਹੁਤ ਟਾਈਮ ਲੱਗ ਜਾਂਦਾ ਵਾ, ਆਪਾਂ ਨੂੰ ਸਭ ਨੂੰ ਪਤਾ ਹੀ ਆ, ਕਿਉਂਕਿ ਪ੍ਰੋਸੈਸ ਹੈ, ਲੈਂਡ ਐਕੁਜੀਸ਼ਨ ਦਾ ਪ੍ਰੋਸੈਸ ਹੈ, ਨੋਟਿਸ ਜਾਣੇ ਆ ਲੋਕਾਂ ਕੋਲ, ਲੋਕੀ ਅਪੀਲ ਕਰ ਸਕਦੇ ਆ, ਵਗੈਰਾ ਵਗੈਰਾ। ਜਿੰਨੀ ਮਰਜ਼ੀ ਚੰਗੀ ਪਾਲਿਸੀ ਲੈ ਕੇ ਆਓ, ਪਰ ਘੱਟੋ ਘੱਟ ਸਾਲ, ਡੇਢ ਸਾਲ, 2 ਸਾਲ ਤੇ ਉਹਨੂੰ ਲੱਗ ਹੀ ਜਾਂਦੇ ਆ। ਸੋ ਇੰਨਾ ਸਮਾਂ ਸਰਕਾਰ ਕੋਲ ਹੈ ਹੀ ਨਹੀਂ। ਲੇਕਿਨ ਬਹੁਤ ਸਾਰੇ ਕਾਲਰਸ ਨੂੰ ਇਹ ਲੱਗਦਾ ਵੀ ਅਨਾਉਂਸਮੈਂਟ ਸਿਰਫ ਇਹ ਚੋਣਾਂ ਕਰਕੇ ਹੋ ਰਹੀਆਂ ਵਾ ਕਿ ਲੋਕਾਂ ਨੂੰ ਲੱਗੇ ਕਿ ਅਸੀਂ ਇਨਵੈਸਟ ਕਰ ਸਕਦੇ ਹਾਂ ਔਰ ਲੋਕਾਂ ਨੂੰ ਲੱਗੇ ਕਿ ਸਰਕਾਰ ਬਹੁਤ ਕੁਝ ਕਰ ਰਹੀ ਹੈ ਔਰ ਫਿਰ ਜ਼ਿਮਨੀ ਚੋਣਾਂ ਆਉਣੀਆਂ ਵਾ, ਉਹਦੇ ਤੇ ਵੀ ਲੱਗਦਾ ਕਿ ਇਹਨਾਂ ਨੂੰ ਲਾਹਾ ਮਿਲੂਗਾ। ਇਹਦੇ ਨਾਲ ਨਾਲ ਇਹ ਵੀ ਕਹਿਣਾ, ਮੈਂ ਯਾਦ ਕਰਾਉਣਾ ਚਾਹੁੰਦਾ ਸਾਡੇ ਆਪਣੇ ਸਰੋਤਿਆਂ ਨੂੰ ਕਿ ਇਹ ਪਹਿਲੀ ਵਾਰੀ ਨਹੀਂ ਕਿ ਇੰਡਸਟਰੀ ਪਾਲਿਸੀ ਜਾਂ ਇਨਵੈਸਟਮੈਂਟ ਵਾਸਤੇ ਕੋਈ ਕੋਸ਼ਿਸ਼ ਹੋਈ ਹੈ। ਸਭ ਤੋਂ ਪਹਿਲਾਂ 1992-97 ਜਿਹੜੀ ਸਰਕਾਰ ਬਣੀ ਸੀ ਬੇਅੰਤ ਸਿੰਘ ਦੀ, ਉਦੋਂ ਮੈਨੂੰ ਯਾਦ ਹੈ ਸ਼ਿਵਾਲਿਕ ਵਿਊ ਹੋਟਲ ਚੰਡੀਗੜ੍ਹ ਦੇ ਵਿੱਚ 17 ਸੈਕਟਰ 'ਚ ਇੱਕ ਕਾਨਫਰੰਸ ਕੀਤੀ ਗਈ ਸੀ ਇਨਵੈਸਟਮੈਂਟ ਵਾਸਤੇ। ਫਿਰ ਉਸ ਤੋਂ ਬਾਅਦ ਅਮਰਿੰਦਰ ਸਿੰਘ ਦੀ ਸਰਕਾਰ, ਉਸ ਤੋਂ ਬਾਅਦ ਬਾਦਲ ਸਰਕਾਰ ਆਈ, ਫਿਰ ਅਮਰਿੰਦਰ ਸਿੰਘ ਦੀ ਸਰਕਾਰ ਆਈ, ਫਿਰ ਬਾਦਲ ਸਰਕਾਰ 10 ਸਾਲ ਰਹੀ, ਉਹਨਾਂ ਵੀ ਲਗਾਤਾਰ ਕੋਸ਼ਿਸ਼ਾਂ ਕੀਤੀਆਂ, ਲੇਕਿਨ ਇੰਡਸਟਰੀ ਆ ਨਹੀਂ ਸਕੀ ਕਿਉਂਕਿ ਮਾਹੌਲ ਸੁਖਾਵਾਂ ਨਹੀਂ ਸੀ। ਹਾਲੇ ਇੰਡਸਟਰੀ ਕਨਵਿੰਸ ਨਹੀਂ ਸੀ ਕਿ ਪੰਜਾਬ ਦੇ ਵਿੱਚ ਵਾਕਈ ਇਨਵੈਸਟਮੈਂਟ ਅਸੀਂ ਕਰ ਸਕਦੇ ਹਾਂ ਔਰ ਫਿਰ ਹੋਰ ਇਨਫਰਾਸਟ੍ਰਕਚਰ ਵੀ ਨਹੀਂ ਸੀ। ਔਰ ਅਕਾਲੀ ਦਲ ਵੇਲੇ ਇਨਫਰਾਸਟ੍ਰਕਚਰ ਡੈਫੀਨਿਟਲੀ ਇੰਪਰੂਵ ਹੋਣਾ ਸ਼ੁਰੂ ਹੋਇਆ, ਲੇਕਿਨ ਓਨੇ ਚਿਰ ਨੂੰ ਉਹਨਾਂ ਦੀ ਸਰਕਾਰ ਚਲੀ ਗਈ ਔਰ ਉਹ ਸਰਕਾਰ ਦੇ ਖਿਲਾਫ ਵੀ ਭ੍ਰਿਸ਼ਟਾਚਾਰ ਬਹੁਤ ਜ਼ਿਆਦਾ ਸੀ ਔਰ ਸਰਕਾਰ ਸਰਕਾਰ ਚਲਾਉਣ ਦੀ ਬਜਾਏ ਆਪਣਾ ਕਾਰੋਬਾਰ ਹੀ ਚਲਾ ਰਹੀ ਸੀ। ਸੋ ਉਹਦੇ ਕਰਕੇ ਵੀ ਇਨਵੈਸਟਮੈਂਟ ਜਿਹੜੀ ਆ ਉਹ ਨਹੀਂ ਆ ਸਕੀ। ਹੁਣ ਇਹ ਇਹਨਾਂ ਦੇ ਐਫਰਟ ਨੂੰ ਫਾਇਦਾ ਹੋਊਗਾ ਕਿ ਨਹੀਂ, ਇੱਥੇ ਮੈਨੂੰ ਇਹ ਲੱਗਦਾ ਵਾ ਕਿ ਅੱਗੇ ਨਾਲੋਂ ਗਰਾਊਂਡ ਰਿਐਲਿਟੀ ਦੇ ਵਿੱਚ ਥੋੜ੍ਹਾ ਜਿਹਾ ਫਰਕ ਤੇ ਆਇਆ। ਗਰਾਊਂਡ ਰਿਐਲਿਟੀ 'ਚ ਫਰਕ ਇਦਾਂ ਆਇਆ ਵੀ ਅੱਗੇ ਨਾਲੋਂ ਕਨੈਕਟੀਵਿਟੀ ਬਿਹਤਰ ਹੋ ਗਈ ਆ, ਸੜਕਾਂ ਬਿਹਤਰ ਆ, ਕੁਝ ਲੋਕਲ ਫਲਾਈਟਸ ਅੰਮ੍ਰਿਤਸਰ ਔਰ ਕੁਝ ਇੰਟਰਨੈਸ਼ਨਲ ਫਲਾਈਟਸ ਵੀ ਅੰਮ੍ਰਿਤਸਰ ਔਰ ਚੰਡੀਗੜ੍ਹ ਲਈ ਸ਼ੁਰੂ ਹੋਈਆਂ, ਲੇਕਿਨ ਜਿਸ ਤਰ੍ਹਾਂ ਦੀ ਕਨੈਕਟੀਵਿਟੀ ਚੰਗੀ ਇੰਡਸਟਰੀ ਨੂੰ ਚਾਹੀਦੀ ਹੈ, ਉਹ ਨਹੀਂ, ਖਾਸ ਕਰਕੇ ਜਿੱਥੋਂ ਰਾਅ ਮਟੀਰੀਅਲ ਆਉਣਾ। ਸੋ ਹਾਲੀ ਉਹ ਪੂਰਾ ਅੱਗੇ ਨਾਲੋਂ ਗਰਾਊਂਡ ਰਿਐਲਿਟੀ ਬਿਹਤਰ ਤੇ ਹੋਈ ਆ, ਲੇਕਿਨ ਪੂਰੀ ਤਰ੍ਹਾਂ ਬਿਹਤਰ ਨਹੀਂ ਹੋਈ। ਔਰ ਫਿਰ ਮਸਲਾ ਸਭ ਤੋਂ ਜ਼ਿਆਦਾ ਅਮਨ ਕਾਨੂੰਨ ਵਿਵਸਥਾ ਦਾ, ਡਰੱਗਸ ਕਰਕੇ, ਐਕਸਟੋਰਸ਼ਨਸ ਕਰਕੇ, ਫਿਰੌਤੀਆਂ ਕਰਕੇ, ਜਿਹੜੀਆਂ ਐਜੀਟੇਸ਼ਨਸ ਹੋ ਰਹੀਆਂ ਉਹਨਾਂ ਕਰਕੇ ਉਦਯੋਗ ਜਿਹੜਾ ਵਾ ਉਹ ਝਿਜਕੂਗਾ ਪੰਜਾਬ ਦੇ ਚ ਆਉਣ ਵਾਸਤੇ। ਔਰ ਜਿੰਨਾ ਚਿਰ ਤੱਕ ਕਿਸਾਨੀ ਦੇ ਮਸਲੇ, ਉਹਨਾਂ ਦੇ ਕਰਜ਼ਿਆਂ ਦੇ ਮਸਲਾ ਕਹਿ ਲਓ, ਉਹਨਾਂ ਦੀ ਐਮਐਸਪੀ ਦਾ ਮਸਲਾ ਕਹਿ ਲਓ ਜਾਂ ਹੋਰ ਜਿਹੜੇ ਉਹਨਾਂ ਨਾਲ ਵਾਅਦੇ ਕੀਤੇ ਹੋਏ ਆ, ਜਿੰਨਾ ਚਿਰ ਤੱਕ ਉਹ ਮਸਲਿਆਂ ਨੂੰ ਨਜਿੱਠਿਆ ਨਹੀਂ ਜਾਂਦਾ, ਓਨਾ ਚਿਰ ਤੱਕ ਕਿਸੇ ਵੇਲੇ ਵੀ ਦੁਬਾਰਾ ਐਜੀਟੇਸ਼ਨ ਸ਼ੁਰੂ ਹੋ ਸਕਦੀ ਹੈ। ਔਰ ਆਪਾਂ ਵੇਖਿਆ ਹੀ ਆ ਕਿ ਐਜੀਟੇਸ਼ਨ ਜਦੋਂ ਹੁੰਦੀ ਆ, ਉਦੋਂ ਸੜਕਾਂ ਬਲੌਕ ਹੋ ਜਾਂਦੀਆਂ, ਰੇਲ ਬਲੌਕ ਹੋ ਜਾਂਦੀ ਆ। ਸੋ ਪਹਿਲਾਂ ਆਪਾਂ ਕਿਸਾਨੀ ਮਸਲੇ ਹੱਲ ਕਰੀਏ, ਇੰਡਸਟਰੀ ਕਿਸਾਨਾਂ ਦੇ ਹੱਕਾਂ ਦੀ ਇੰਡਸਟਰੀ ਲੈ ਕੇ ਆਈਏ, ਫੂਡ ਪ੍ਰੋਸੈਸਿੰਗ ਇੰਡਸਟਰੀ ਲੈ ਕੇ ਆਈਏ, ਸੋ that ਕਿਸਾਨਾਂ ਨੂੰ ਵੀ ਲੱਗੇ ਕਿ ਸਾਡੇ ਹੱਕ ਦੀ ਸਰਕਾਰ ਆ, ਸਾਡੇ ਹੱਕਾਂ ਦੀ ਪੂਰਤੀ ਕਰਨ ਵਾਸਤੇ ਸਰਕਾਰ ਬਣੀ ਆ, ਸਾਡੇ ਵਾਸਤੇ ਇਹ ਸਾਡੀ ਬਿਹਤਰੀ ਚਾਹੁੰਦੀ ਹੈ ਸਰਕਾਰ। ਜੇ ਕਿਸਾਨਾਂ ਨੂੰ ਇਹ ਲੱਗਣ ਲੱਗ ਪਏ ਸਾਡੀਆਂ ਜ਼ਮੀਨਾਂ ਹੜੱਪ ਕੇ ਦੂਜੇ ਇੰਡਸਟਰੀ ਲਾਉਣਾ ਚਾਹੁੰਦੀ ਹੈ ਔਰ ਸਾਨੂੰ ਬੇਘਰ ਕਰਨਾ ਚਾਹੁੰਦੀ ਹੈ, ਤੇ ਫਿਰ ਉਹ ਐਜੀਟੇਸ਼ਨ ਵੀ ਕਰ ਸਕਦੇ ਆ। ਸੋ ਇਹ ਗੱਲਾਂ ਵਾਸਤੇ homework ਕਰਨ ਦੀ ਲੋੜ ਹੈ। ਇੰਡਸਟਰੀ ਨਾਲ ਡਾਇਲੌਗ ਕਰੋ, ਕਿਸਾਨਾਂ ਨਾਲ ਡਾਇਲੌਗ ਕਰੋ, ਮਾਹਰਾਂ ਨਾਲ ਗੱਲਬਾਤ ਕਰੋ, ਮਾਹੌਲ ਠੀਕ ਕਰੀਏ, ਕੇਂਦਰ ਤੋਂ ਮਦਦ ਲਈਏ ਜਿੰਨੀ ਕੁ ਮਿਲ ਸਕਦੀ ਆ, ਵੇਖੀਏ ਕਿ ਕਨੈਕਟੀਵਿਟੀ, ਲੈਂਡ ਕਨੈਕਟੀਵਿਟੀ ਕਿੱਥੇ ਕਿੱਥੇ ਹੋ ਸਕਦੀ ਆ। ਵਾਹਗਾ ਬਾਰਡਰ ਜਿਹੜਾ ਵਾ ਪੰਜਾਬ ਵਾਸਤੇ ਖੁੱਲ੍ਹਣਾ ਬਹੁਤ ਜ਼ਰੂਰੀ ਹੈ। ਉਹਦੇ ਵਾਸਤੇ ਮਾਹੌਲ ਕਿਵੇਂ ਸਹੀ ਹੋਵੇ, ਉਹਦੇ ਲਈ ਗੱਲਬਾਤ ਕਿਵੇਂ ਸ਼ੁਰੂ ਕੀਤੀ ਜਾਏ, ਕੇਂਦਰ ਦੇ ਉੱਤੇ ਦਬਾਅ ਪਾਇਆ ਜਾਵੇ। ਸੋ ਇਹ ਸਾਰੀ ਗੱਲ ਵਾਸਤੇ ਇੱਕ homework ਕਰਨ ਦੀ ਲੋੜ ਆ। ਸੋ ਅਖੀਰ ਦੇ ਵਿੱਚ ਮੈਂ ਇਹੋ ਹੀ ਕਹਿਣਾ ਚਾਹੂੰਗਾ ਕਿ ਇਹ ਜਿਹੜਾ ਐਲਾਨ ਹੋਇਆ ਵਾ, ਇਹ ਬਹੁਤ ਦੇਰੀ ਦੇ ਨਾਲ ਐਲਾਨ ਹੋਇਆ ਵਾ ਔਰ ਉਹ ਵੀ ਬਿਨਾਂ ਪ੍ਰੋਪਰ homework ਦੇ ਐਲਾਨ ਕੀਤਾ ਗਿਆ ਵਾ। ਇਹ ਮੇਰਾ ਮੰਨਣਾ ਵਾ ਇਸ ਨਵੀਂ ਜਿਹੜੀ ਨੀਤੀ ਪੰਜਾਬ ਸਰਕਾਰ ਲੈ ਕੇ ਆਈ ਆ। ਔਰ ਉੱਥੇ ਇਹ ਵੀ ਜ਼ਰੂਰ ਕਹਿਣਾ ਬਣਦਾ ਵਾ ਕਿ ਇਹ ਜਿਹੜੀ ਨੀਤੀ ਜਦੋਂ ਐਲਾਨ ਕਰਦੇ ਆ ਤਾਂ ਉਹਦੇ ਜਿਹੜੇ ਬਾਹਰੋਂ ਬੰਦੇ ਆ ਕੇ, ਭਾਵੇਂ ਉਹ ਅਰਵਿੰਦ ਕੇਜਰੀਵਾਲ ਹੋਵੇ, ਮਨੀਸ਼ ਸਿਸੋਦੀਆ ਹੋਵੇ ਜਾਂ ਕੋਈ ਹੋਰ ਹੋਵੇ, ਜਦੋਂ ਉਹ ਆ ਕੇ ਐਲਾਨ ਕਰਦੇ ਤਾਂ ਲੋਕਾਂ ਨੂੰ ਲੱਗਦਾ ਵੀ ਇਹ ਸਾਡੀ ਸਰਕਾਰ ਨਹੀਂ। ਸੋ ਐਲਾਨ ਪੰਜਾਬ ਸਰਕਾਰ ਵੱਲੋਂ ਹੀ ਹੋਣੇ ਚਾਹੀਦੇ ਆ। ਹਾਂ, ਬਾਹਰਲੇ ਬੰਦੇ ਜਿਹੜੇ ਆ ਉਹਨਾਂ ਦੀ ਸ਼ਲਾਘਾ ਜ਼ਰੂਰ ਕਰ ਸਕਦੇ ਆ। ਸੋ ਇਹ ਸਾਰਾ ਹੀ ਮੇਰੇ ਖਿਆਲ ਜਿਹੜਾ ਪ੍ਰਾਇਓਰਟੀਜ਼ ਹੈ ਸਾਡੀਆਂ, ਉਹਨਾਂ ਨੂੰ ਉਹਨਾਂ ਦੀ ਕੋਰਸ ਕਰੈਕਸ਼ਨ ਕਰਨ ਦੀ ਲੋੜ ਆ।